मैम, इनके ग्रीन।
ਹਾਂਜੀ, ਬਈ ਮੈਂ ਲਾਧੂਕਾ ਬੈਂਕ ਕੈਂਪ ਹੈ। ਘੁਰਕਾ ਜਾਣਾ ਉਸ ਤੋਂ ਬਾਅਦ।
ਇੱਕ ਮੋਬਾਈਲ ਤੇ ਆਪਣੇ ਕਰ ਰਿਹਾ, ਮੈਸੇਜ ਆਊਗਾ ਇਹਨੂੰ।
ਹੈਲਥ ਤੋਂ ਆਏ ਜੀ।
ਜਨਮ ਸਰਟੀਫਿਕੇਟ ਬਣਾਉਣ ਲਈ ਕਿਹੜੀ ਕੀ ਚਾਹੀਦਾ? ਆਮਦਨ ਸਰਟੀਫਿਕੇਟ ਬਣਾਉਣ ਲਈ ਕੀ ਚਾਹੀਦਾ? ਜੇ ਤੁਸੀਂ ਆਪਣੇ ਆਪ ਪ੍ਰੋਪਰਲੀ ਇਨਫੋਰਮ ਹੋਵੋਗੇ ਤਾਂ ਤੁਸੀਂ
ਅੱਜ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤਹਿਤ ਪਿੰਡ ਘੁਰਕਾ, ਪਿੰਡ ਲਾਧੂਕਾ ਔਰ ਹੋਰ ਆਸ-ਪਾਸ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਲਗਾਏ ਜਾ ਰਹੇ ਨੇ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਜਿਹੜੇ ਸਰਕਾਰੀ ਅਫਸਰ ਪਿੰਡ-ਪਿੰਡ ਜਾ ਕੇ ਕੈਂਪ ਲਗਾ ਕੇ ਅੱਜ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣ ਰਹੇ ਨੇ। ਇਹ ਕੈਂਪ ਲਗਾਤਾਰ ਹਰ ਪਿੰਡ ਦੇ ਵਿੱਚ ਜਾਰੀ ਰਹਿਣਗੇ, ਕੈਂਪ ਲਗਾਏ ਜਾਣਗੇ, ਸਰਕਾਰੀ ਅਧਿਕਾਰੀ ਪਿੰਡਾਂ ਦੇ ਵਿੱਚ ਪਹੁੰਚਣਗੇ ਔਰ ਜਿਵੇਂ ਅੱਜ ਪਹੁੰਚੇ ਹੋਏ ਹੈ ਔਰ ਸਾਰੇ ਲੋਕਾਂ ਦੀਆਂ ਜਿਹੜੀਆਂ ਵੀ ਕੰਮ ਨੇ, ਸਮੱਸਿਆਵਾਂ ਨੇ, ਮੁਸ਼ਕਲਾਂ ਨੇ, ਪਿੰਡ ਦੇ ਵਿੱਚ ਹੀ ਬੈਠ ਕੇ ਜਿਹੜੇ ਹੱਲ ਕੀਤੇ ਜਾ ਰਹੇ ਨੇ ਔਰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਜਿਹੜੇ ਕੈਂਪ ਇਸੇ ਤਰ੍ਹਾਂ ਜਾਰੀ ਰਹਿਣਗੇ ਔਰ ਲੋਕਾਂ ਦੀ ਜਿਹੜੀ ਮੁਸ਼ਕਲਾਂ ਨੇ, ਜਿਹੜੇ ਕੰਮ ਹੈ, ਪਿੰਡਾਂ ਦੇ ਵਿੱਚ ਹੀ ਕੀਤੇ ਜਾਣਗੇ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਏ, ਸ਼ਹਿਰ ਨਾ ਜਾਣਾ ਪਏ, ਕਿਉਂਕਿ ਖੱਜਲ ਖੁਆਰੀ ਕਈ ਵਾਰੀ ਬਹੁਤ ਜ਼ਿਆਦਾ ਹੁੰਦੀ ਹੈ। ਖੱਜਲ ਖੁਆਰੀ ਘਟਾਉਣ ਲਈ ਇਹ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਬਹੁਤ ਹੀ ਜਿਹੜਾ ਸ਼ਲਾਘਾ ਯੋਗ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹ ਜਿਹੜਾ ਪ੍ਰੋਗਰਾਮ ਚਲਾਇਆ ਗਿਆ ਹੈ ਔਰ ਇਸੇ ਤਰ੍ਹਾਂ ਇਹ ਸਮੇਂ-ਸਮੇਂ ਤੇ ਅੱਗੇ ਵੀ ਜਿਹੜੇ ਕੈਂਪ ਲਗਾਉਂਦੇ ਰਵਾਂਗੇ।